ਸਿਆਸਤਦਾਨਾਂ ਦਾ ਮਤਲਬ ਸਿਰਫ ਰਾਜ ਕਰਨਾ ਹੁੰਦਾ, ਇਸ ਤੋਂ ਅੱਗੇ ਸਿਆਸਤਾਂ ਕਦੇ ਸੋਚਦੀਆਂ ਨਹੀਂ ਹੁੰਦੀਆਂ। ਅੱਜ ਸਾਡੀ ਸੱਤਾ ਕਾਇਮ ਹੈ, ਅੱਜ ਸਾਡੀ ਕੁਰਸੀ ਕਾਇਮ ਹੈ, ਕੱਲ੍ਹ ਅਸੀਂ ਆਪਣੀ ਕੁਰਸੀ ਕਾਇਮ ਕਿਵੇਂ ਰੱਖਣੀ ਹੈ, ਇਸ ਤੋਂ ਅੱਗੇ ਲੀਡਰਾਂ ਦਾ ਕੋਈ ਵਿਜ਼ਨ ਨਹੀਂ ਹੁੰਦਾ। ਠੀਕ ਹੈ, ਬੜੇ ਘੱਟ ਲੀਡਰ ਹੋਣਗੇ ਉਹ ਜਿਹੜਾ ਕੋਈ ਫਿਊਚਰ ਦਾ ਜਾਂ ਅਗਲੀਆਂ ਪੀੜ੍ਹੀਆਂ ਦੇ ਸੋਚਦੇ ਹੋਣਗੇ, ਪਰ ਅੱਜ ਸਾਡੇ ਸਿਆਸਤਦਾਨ ਨੇ ਜਿਹੜੇ, ਉਹਨਾਂ ਦਾ ਜਿਹੜਾ ਵਿਜ਼ਨ ਹੈ ਉਹ ਬੌਣਾ ਹੋ ਗਿਆ ਵਿਜ਼ਨ। ਉਹ ਇਸੇ ਕਰਕੇ ਕਿ ਕੁਰਸੀ ਤੋਂ ਅੱਗੇ ਸਾਡੇ ਸਿਆਸਤਦਾਨ ਦੀ ਸੋਚ ਜਾਂਦੀ ਉਹ ਨਹੀਂ ਹੈਗੀ। ਤਾਂ ਮੈਂ ਤੁਹਾਡੇ ਨਾਲ ਇੱਥੇ ਜ਼ਿਕਰ ਕਰੂੰਗਾ ਇੱਕ ਇਲੈਕਸ਼ਨ ਦਾ। ਆਪਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਇਸ ਸਮੇਂ ਮਾਹੌਲ ਬਣਿਆ ਹੋਇਆ ਸੀ ਕਿ ਪੰਚਾਇਤੀ ਚੋਣਾਂ ਹੋਣਗੀਆਂ। ਪਹਿਲਾਂ ਗੱਲ ਚੱਲੀ ਕਿ ਦਸੰਬਰ ਦੇ ਵਿੱਚ ਪੰਚਾਇਤੀ ਚੋਣ, ਫਿਰ ਨਵੰਬਰ ਦੇ ਵਿੱਚ ਪੰਚਾਇਤੀ ਚੋਣ, ਫਿਰ ਅੱਗੇ ਜਨਵਰੀ ਦੇ ਵਿੱਚ, ਫਿਰ ਫਰਵਰੀ ਦੇ ਵਿੱਚ, ਇਹ ਸਾਰੀਆਂ ਗੱਲਾਂ ਨਾਲੋਂ ਨਾਲ ਚੱਲਦੀਆਂ ਰਹੀਆਂ। ਤਾਂ ਉਸ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਹੋਰ ਜਿਹੜਾ ਫੈਸਲਾ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਫੈਸਲਾ ਵਾਪਸ ਲਿਆ, ਉਹਦੇ 'ਤੇ ਆਪਾਂ ਗੱਲ ਕਰਦੇ ਹਾਂ। ਦੇਖੋ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਕਿਹਾ ਕਿ ਅਸੀਂ ਮਾਤਮੀ ਬਿਗਲ ਵਜਾਵਾਂਗੇ, ਕਿਉਂਕਿ ਇਹ ਪੰਥ ਦੇ ਸਫ਼ਰ, ਜਿਹੜਾ ਪੰਥ ਦਾ ਇਹਨਾਂ ਦਿਨਾਂ ਦਾ ਸਫ਼ਰ ਹੈ ਉਹ ਸ਼ਹਾਦਤਾਂ ਦਾ ਸਫ਼ਰ ਹੈ, ਆਪਾਂ ਸਾਰੇ ਜਾਣਦੇ ਹਾਂ। ਇਹ ਕਹਿੰਦੇ ਕਿ ਸ਼ਹਾਦਤਾਂ ਦੇ ਉੱਪਰ ਅਸੀਂ ਮਾਤਮੀ ਬਿਗਲ ਵਜਾਵਾਂਗੇ। ਦੇਖੋ, ਪੰਥ ਦਾ ਇਹ ਪੂਰਾ ਜਿਹੜਾ ਸਫ਼ਰ ਹੈ ਉਹ ਸਾਰਾ ਕੁਰਬਾਨੀਆਂ, ਸ਼ਹਾਦਤਾਂ ਦੇ ਨਾਲ ਭਰਿਆ ਹੋਇਆ ਸਫ਼ਰ ਹੈ। ਇਸ ਗੱਲ ਤੋਂ ਬਾਅਦ ਪੰਥ ਦੇ ਵਿੱਚ ਇੱਕ ਰੋਸ ਆਇਆ। ਪੰਥ ਨੇ ਕਿਹਾ ਕਿ ਸਾਨੂੰ ਆਪਣੇ ਸ਼ਹੀਦਾਂ ਦਾ ਮਾਤਮ ਨਹੀਂ, ਸਾਨੂੰ ਆਪਣੇ ਸ਼ਹੀਦਾਂ ਦੇ ਉੱਪਰ ਮਾਣ ਹੈ। ਤਾਂ ਪੰਜਾਬ ਸਰਕਾਰ ਨੇ ਬੜਾ ਚੰਗਾ ਉਪਰਾਲਾ ਕੀਤਾ ਕਿ ਜਿਹੜਾ ਆਪਣਾ ਫੈਸਲਾ ਉਹਨਾਂ ਨੇ ਬਦਲ ਲਿਆ ਤੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਕਿ ਪੰਥ ਸ਼ਹੀਦਾਂ ਤੋਂ ਬਿਨਾਂ ਇਹਨਾਂ ਦਿਨਾਂ ਦੇ ਵਿੱਚ ਕਿਸੇ ਵਾਦ ਵਿਵਾਦ ਦੇ ਵਿੱਚ ਪਵੇ, ਅਸੀਂ ਇਹ ਫੈਸਲਾ ਵਾਪਸ ਲੈਂਦੇ ਹਾਂ। ਚੰਗਾ ਹੋਇਆ ਪੰਜਾਬ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ। ਪਿਛਲੇ ਵਾਰ ਦੀ ਤੁਹਾਨੂੰ ਮੈਂ ਗੱਲ ਦੱਸਦਾ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਉਹਨਾਂ ਨੇ ਅਨਾਉਂਸ ਕਰਤਾ ਕਿ 30 ਦਸੰਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਹੋਊਗੀ। ਅਨਾਉਂਸ ਵੀ ਕੀ ਕਰਤਾ, 30 ਦਸੰਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਹੋਈ। ਉਦੋਂ ਵੀ ਸ਼ਹਾਦਤਾਂ ਦੇ ਦਿਨ ਸੀ, ਉਦੋਂ ਵੀ ਪੰਥ ਆਪਣੇ ਸ਼ਹੀਦਾਂ ਨੂੰ ਨਮਨ ਕਰ ਰਿਹਾ ਸੀ, ਚਰਨਾਂ ਦੇ ਵਿੱਚ ਸੀਸ ਝੁਕਾ ਰਿਹਾ ਸੀ ਆਪਣੇ ਸ਼ਹੀਦਾਂ ਦੇ। ਪਰ ਉਦੋਂ ਤੁਸੀਂ ਦੇਖੋ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਸਰਕਾਰ ਨੇ ਬਿਲਕੁਲ ਡਿਕਲੇਅਰ ਕਰਤਾ ਕਿ 30 ਦਸੰਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ, ਤਾਂ ਸਾਰੇ ਲੋਕਾਂ ਦਾ ਧਿਆਨ ਸ਼ਹਾਦਤਾਂ ਤੋਂ ਹਟ ਕੇ ਉਹ ਧਿਆਨ ਸਿਆਸਤ ਦੇ ਉੱਪਰ ਆ ਗਿਆ। ਸਾਰਿਆਂ ਨੇ ਆਪੋ ਆਪਣੇ ਪਿੰਡਾਂ ਦੇ ਵਿੱਚ ਵੋਟਾਂ ਦੀ ਤਿਆਰੀ ਸ਼ੁਰੂ ਕਰਤੀ। ਜਿਹੜਾ ਜੋੜ ਮੇਲ ਹੁੰਦਾ ਸੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ, ਉੱਥੇ ਫਿਰ ਜ਼ਿਆਦਾ ਇਕੱਠ ਨਹੀਂ ਹੋਇਆ। ਖੁਦ ਮੈਂ ਅੱਖੀਂ ਜਾ ਕੇ ਦੇਖਿਆ, ਉੱਥੇ ਜ਼ਿਆਦਾ ਇਕੱਠ ਨਹੀਂ ਹੋਇਆ, ਕਿਉਂਕਿ ਸਾਨੂੰ ਇੱਥੇ ਫਿਰ ਸ਼ਹੀਦਾਂ ਨਾਲੋਂ ਸਰਪੰਚੀ ਜ਼ਿਆਦਾ ਪਿਆਰੀ ਹੋ ਗਈ। ਉਹ ਇਸੇ ਕਰਕੇ ਹੋਇਆ ਕਿ ਸਿਆਸਤਦਾਨਾਂ ਨੇ ਫੈਸਲਾ ਲੈ ਲਿਆ ਕਿ 30 ਦਸੰਬਰ ਨੂੰ ਅਸੀਂ ਪੰਚਾਇਤੀ ਚੋਣ ਕਰਾਵਾਂਗੇ। ਸੋ ਮੇਰਾ ਕਹਿਣ ਦਾ ਮਤਲਬ ਸੀ ਕਿ ਇਹ ਜਿਹੜੀਆਂ ਸ਼ਹਾਦਤਾਂ ਹੁੰਦੀਆਂ ਨੇ ਜਾਂ ਸਾਡੇ ਮੁੱਦੇ ਹੁੰਦੇ ਨੇ, ਪੂਰੇ ਮੈਂ ਸਾਰੇ ਦੀ ਗੱਲ ਕਰ ਰਿਹਾ, ਸਾਡੇ ਇਸ਼ੂ ਹੁੰਦੇ ਨੇ ਲੋਕਾਂ ਦੇ, ਇਹ ਸਿਰਫ ਆਮ ਲੋਕਾਂ ਦੇ ਨਾਲ ਜੁੜੇ ਹੋਏ ਹੁੰਦੇ ਨੇ। ਸਿਆਸਤਦਾਨਾਂ ਨੂੰ ਕੋਈ ਜ਼ਿਆਦਾ ਵਾਹ ਵਾਸਤਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਦੇ ਨਾਲ। ਸਾਨੂੰ ਲੱਗਦਾ ਹੁੰਦਾ ਕਿ ਸਿਆਸਤਦਾਨ ਸਾਡੇ ਪ੍ਰਤੀ ਸੁਹਿਰਦ ਨੇ, ਸਾਡੇ ਪ੍ਰਤੀ ਨਹੀਂ, ਆਪਣੀ ਕੁਰਸੀ ਪ੍ਰਤੀ, ਆਪਣੀ ਸਿਆਸਤ ਪ੍ਰਤੀ ਜਿਹੜੇ ਸਿਆਸਤਦਾਨ ਨੇ ਉਹ ਸੁਹਿਰਦ ਹੁੰਦੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਜਾਂ ਦਿਨ ਹੁੰਦੇ ਨੇ, ਇਹਨਾਂ ਦੇ ਨਾਲ ਜਿਹੜਾ ਵਾਹ ਵਾਸਤਾ ਹੁੰਦਾ ਆਮ ਲੋਕਾਂ ਦਾ ਹੁੰਦਾ। ਬੜੇ ਘੱਟ ਉਹ ਸਿਆਸਤਦਾਨ ਹੋਣਗੇ, ਇਹੋ ਜਿਹੀ ਗੱਲ ਨਹੀਂ। ਭਾਵੇਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਹੋਵੇ, ਭਾਵੇਂ ਕੈਪਟਨ ਅਮਰਿੰਦਰ ਸਿੰਘ ਹੀ ਹੋਣ, ਉਹਨਾਂ ਦੀ ਬੀਜੇਪੀ ਪਾਰਟੀ ਹੋਵੇ, ਅਕਾਲੀਆਂ ਦੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੋਵੇ, ਕਾਂਗਰਸੀਆਂ ਦੀ ਕਾਂਗਰਸ ਪਾਰਟੀ ਹੋਵੇ, ਆਮ ਆਦਮੀ ਪਾਰਟੀ ਵਾਲਿਆਂ ਦੀ ਆਮ ਆਦਮੀ ਪਾਰਟੀ ਹੋਵੇ, ਠੀਕ ਹੈ, ਉਹਨਾਂ ਦੀ ਭਾਵਨਾਵਾਂ ਹੋ ਸਕਦੀਆਂ ਨੇ, ਪਰ ਸਿਆਸਤ ਕਈ ਵਾਰ ਇਹੋ ਜਿਹੇ ਫੈਸਲੇ ਕਰ ਜਾਂਦੀ ਹੈ ਜਿਹੜੇ ਆਪਾਂ ਜਿਨ੍ਹਾਂ ਦੇ ਉੱਪਰ ਬੈਠ ਕੇ ਆਪਾਂ ਨੂੰ ਗੱਲ ਕਰਨੀ ਪੈਂਦੀ ਹੈ ਕਿ ਇਹ ਚੀਜ਼ਾਂ ਸਹੀ ਨਹੀਂ, ਇਹ ਚੀਜ਼ਾਂ ਗਲਤ ਨੇ।